ਬਾਲੀਵੁੱਡ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਦੀ ਇੱਕ ਵੱਡੀ ਖਬਰ ਹੈ ਕਿ ਸੰਨੀ ਦਿਓਲ ਦੀ ਬਾਰਡਰ 2 ਫਿਲਮ ਦੇ ਵਿੱਚ Ayushmann Khurrana ਕੰਮ ਨਹੀਂ ਕਰਨਗੇ। ਜੀ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਚਰਚਾਵਾਂ ਸੀ ਕਿ Ayushmann Khurrana ਬਾਰਡਰ 2 ਦੇ ਵਿੱਚ ਇੱਕ ਫੌਜੀ ਸਿਪਾਹੀ ਦਾ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਉਣਗੇ, ਪਰ ਉਹਨਾਂ ਨੇ ਹੁਣ ਇਸ ਫਿਲਮ ਤੋਂ ਨਾ ਕਰ ਦਿੱਤੀ ਹੈ। ਕਾਰਨ ਕੀ ਹੈ? ਕਾਰਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੀ ਫਿਲਮ ਦੇ ਨਾਲ ਡੇਟਾਂ ਕਲੈਸ਼ ਹੋਈਆਂ ਨੇ। ਕਲੈਸ਼ ਹੋਣ ਦੇ ਕਾਰਨ ਹੁਣ ਉਹਨਾਂ ਨੇ ਇਸ ਫਿਲਮ ਤੋਂ ਨਾ ਕਰ ਦਿੱਤੀ ਹੈ। ਤਾਂ ਇਸ ਤੋਂ ਪਹਿਲਾਂ ਚਰਚਾਵਾਂ ਸੀ ਕਿ Ayushmann Khurrana ਇਸ ਫਿਲਮ ਦੇ ਵਿੱਚ ਫੌਜੀ ਸਿਪਾਹੀ ਦਾ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਉਣਗੇ, ਪਰ ਉਹਨਾਂ ਨੇ ਹੁਣ ਸੰਨੀ ਦਿਓਲ ਦੀ ਬਾਰਡਰ 2 ਫਿਲਮ ਤੋਂ ਨਾ ਕਰ ਦਿੱਤੀ ਹੈ। ਕੱਲੀ ਸੰਨੀ ਦਿਓਲ ਦੀ ਫਿਲਮ ਬਾਰਡਰ 2 ਤੋਂ ਨਹੀਂ, ਬਲਕਿ ਮੇਘਨਾ ਗੁਲਜ਼ਾਰ ਦੀ ਫਿਲਮ ਤੋਂ ਵੀ ਇਨਕਾਰ ਕਰ ਦਿੱਤਾ ਹੈ। ਤਾਂ ਬਾਲੀਵੁੱਡ ਦੇ ਅਦਾਕਾਰ Ayushmann Khurrana ਨੇ ਸੰਨੀ ਦਿਓਲ ਦੀ ਫਿਲਮ ਬਾਰਡਰ 2 ਤੋਂ ਪਿੱਛੇ ਹਟ ਗਏ ਨੇ। ਹਾਲੇ ਦੇ ਵਿੱਚ ਡੇਟਾਂ ਕਲੈਸ਼ ਕਾਰਨ Ayushmann Khurrana ਨੇ ਕਰੀਨਾ ਕਪੂਰ ਸਟਾਰਟਰ ਮੇਘਨਾ ਗੁਲਜ਼ਾਰ ਦੀ ਫਿਲਮ ਤੋਂ ਵੀ ਇਨਕਾਰ ਕਰ ਦਿੱਤਾ ਹੈ। ਖਬਰਾਂ ਮੁਤਾਬਕ ਹੁਣ ਸੰਨੀ ਦਿਓਲ ਦੀ ਫਿਲਮ ਬਾਰਡਰ 2 ਦੇ ਹਿੱਸਾ ਨਹੀਂ ਹੋਣਗੇ। ਆਯੁਸ਼ਮਾਨ ਇਸ ਫਿਲਮ ਨੂੰ ਲੈ ਕੇ ਫੌਜੀ ਸਿਪਾਹੀ ਦਾ ਕਿਰਦਾਰ ਨਿਭਾਉਣਾ ਸੀ, ਪਰ ਹੁਣ ਉਹਨਾਂ ਵੱਲੋਂ ਇਸ ਫਿਲਮ ਨੂੰ ਲੈ ਕੇ ਨਾ ਕਰ ਦਿੱਤੀ ਹੈ। ਤਾਂ ਬਹੁਤ ਚਰਚਾਵਾਂ ਬਣੀਆਂ ਹੋਈਆਂ ਸੀ ਕਿ Ayushmann Khurrana ਇਸ ਫਿਲਮ ਦੇ ਵਿੱਚ ਫੌਜੀ ਸਿਪਾਹੀ ਦਾ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਉਣਗੇ, ਪਰ ਉਹਨਾਂ ਨੇ ਹੁਣ ਇਸ ਫਿਲਮ ਤੋਂ ਇਨਕਾਰ ਕਰ ਦਿੱਤਾ ਹੈ। ਇਨਕਾਰ ਕਰਨ ਦਾ ਕਾਰਨ ਫਿਲਮ ਦੇ ਨਾਲ ਡੇਟਾਂ ਕਲੈਸ਼ ਹੋਣ ਦਾ ਕਾਰਨ ਹੈ। ਤਾਂ ਉਹਨਾਂ ਨੇ ਇਸ ਫਿਲਮ ਤੋਂ ਇਨਕਾਰ ਕਰ ਦਿੱਤਾ ਹੈ ਕਿ ਉਹ ਫਿਲਮ ਨਹੀਂ ਕਰਨਗੇ। ਤਾਂ Ayushmann Khurrana ਨੇ ਕਿਉਂ ਛੱਡੀ ਬਾਰਡਰ 2 ਫਿਲਮ? ਜੀ ਤੁਹਾਨੂੰ ਦੱਸ ਦਈਏ ਕਿ Ayushmann Khurrana ਫਿਲਮ ਵਿੱਚ ਇੱਕ ਫੌਜੀ ਸਿਪਾਹੀ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣੇ ਸੀ, ਤਾਂ ਹੁਣ ਉਹਨਾਂ ਨੇ ਇਸ ਤੋਂ ਇਨਕਾਰ ਕਰ ਦਿੱਤਾ ਹੈ, ਕਿਉਂਕਿ ਹੁਣ ਖਬਰ ਆ ਰਹੀ ਹੈ ਕਿ ਉਹ ਫਿਲਮ ਨਹੀਂ ਕਰ ਰਹੇ। ਅਸਲ ਵਿੱਚ ਖਬਰਾਂ ਮੁਤਾਬਕ ਉਹਨਾਂ ਨੂੰ ਆਪਣਾ ਰੋਲ ਜਿਹੜਾ ਜ਼ਿਆਦਾ ਪਸੰਦ ਨਹੀਂ ਆਇਆ। ਤਾਂ ਬਾਰਡਰ ਦੀ ਗੱਲ ਕਰੀਏ ਤਾਂ ਬਾਰਡਰ 1977 ਦੇ ਵਿੱਚ ਬਣੀ ਸੀ, ਜਿਸ ਨੂੰ ਕਿ ਲੋਕਾਂ ਵੱਲੋਂ ਖੂਬ ਪਸੰਦ ਕੀਤਾ ਗਿਆ ਸੀ। ਤਾਂ ਪਸੰਦ ਕਰਨ ਦੇ ਬਾਅਦ ਹੁਣ ਕਾਫੀ ਲੰਬੇ ਸਮੇਂ ਬਾਅਦ ਇਸ ਫਿਲਮ ਦਾ ਸੀਕੁਅਲ ਬਣਨ ਜਾ ਰਿਹਾ ਸੀ ਬਾਰਡਰ 2। ਤਾਂ ਇਸ ਦੇ ਵਿੱਚ ਸੰਨੀ ਦਿਓਲ, ਦਿਲਜੀਤ ਦੋਸਾਂਝ ਤੇ Ayushmann Khurrana ਨਜ਼ਰ ਆਉਣੇ ਸਨ, ਪਰ Ayushmann Khurrana ਨੇ ਇਸ ਫਿਲਮ ਤੋਂ ਇਨਕਾਰ ਕਰ ਦਿੱਤਾ ਹੈ। ਕਾਰਨ ਇਹ ਹੈ ਕਿ ਉਹਨਾਂ ਦੀਆਂ ਫਿਲਮ ਦੇ ਨਾਲ ਡੇਟਾਂ ਕਲੈਸ਼ ਹੋ ਰਹੀਆਂ ਸਨ ਤੇ ਉਹਨਾਂ ਨੂੰ ਆਪਣਾ ਕਿਰਦਾਰ ਵੀ ਪਸੰਦ ਨਹੀਂ ਆਇਆ ਸੀ, ਤਾਂ ਉਹਨਾਂ ਨੇ ਇਸ ਫਿਲਮ ਤੋਂ ਇਨਕਾਰ ਕਰ ਦਿੱਤਾ ਹੈ। ਤਾਂ ਹੋਰ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ।